ਦੇਰ ਰਾਤ ਅੰਮ੍ਰਿਤਸਰ ਲਾਰੈਂਸ ਰੋਡ ਚੌਂਕ ਦੇ ਵਿੱਚ ਇੱਕ ਵਰਨਾ ਗੱਡੀ ਸਵਾਰ ਨੌਜਵਾਨਾਂ ਨੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਉੱਥੇ ਹੀ ਪੀੜਤ ਨੌਜਵਾਨ ਅਤੁਲ ਸ਼ਰਮਾ ਨੇ ਦੱਸਿਆ ਕਿ ਉਹ ਇੱਕ ਹਸਪੀਟਲ ਦੇ ਵਿੱਚ ਰਿਸੈਪਸ਼ਨ ਤੇ ਕੰਮ ਕਰਦਾ ਹੈ ਤੇ ਰਾਤ ਨੂੰ ਮੈਂ ਰੋਟੀ ਲੈਣ ਦੇ ਲਈ ਲਾਰੈਂਸ ਰੋਡ ਚੌਂਕ ਦੇ ਵਿੱਚ ਪੁੱਜਾ ਤੇ ਪਿੱਛੋਂ ਆ ਰਹੀ ਇੱਕ ਵਰਨਾ ਕਾਰ ਵਿੱਚ ਸਵਾਰ ਕਰੀਬ ਪੰਜ ਨੌਜਵਾਨਾਂ ਵੱਲੋਂ ਉਸ ਨੂੰ ਟੱਕਰ ਮਾਰ ਕੇ ਹੇਠਾਂ ਸੁੱਟ ਦਿੱਤਾ ਤੇ ਵਰਨਾ ਕਾਰ ਵਿੱਚ ਸਵਾਰ ਨੌਜਵਾਨਾਂ ਨੇ ਹੇਠਾਂ ਉਤਰ ਕੇ ਉਸ ਦੇ ਸਿਰ ਤੇ ਪਿਸਤੌਲ ਰੱਖ ਕੇ 53,000 ਤੇ ਬੁਲਟ ਮੋਟਰਸਾਈਕਲ ਦੀ ਚਾਬੀ ਖੋਹ ਕੇ ਲੈ ਗਏ। ਉੱਥੇ ਹੀ ਥਾਣਾ ਸਿਵਲ ਲਾਈਨ ਦੀ ਪੁਲਿਸ ਅਧਿਕਾਰੀ ਅਮਲੋਕ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਅਤੁਲ ਸ਼ਰਮਾ ਨੇ ਸ਼ਿਕਾਇਤ ਦਰਜ ਕਰਵਾਈ ਹੈ, ਅਸੀਂ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਤੇ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਜਾਵੇਗਾ।
ਤੇ ਮੈਂ ਨੋਵਲਟੀ ਚੌਂਕ ਥੋੜ੍ਹਾ ਕ੍ਰੋਸ ਕੀਤਾ, ਨਰੂਲਾ ਰੈਸਟੋਰੈਂਟ ਨੂੰ ਟਰਨ ਕੀਤਾ ਆ ਐਨਮ ਸਿਨੇਮੇ ਵੱਲ ਨੂੰ। ਤੇ ਮੈਂ ਆਪਣੀ ਬੁਲਟ 'ਤੇ ਆਰਾਮ ਨਾਲ ਜਾ ਰਿਹਾ ਸੀ ਤੇ ਵਰਨਾ ਗੱਡੀ 'ਚ ਆਏ ਆ ਮੁੰਡੇ ਚਾਰ ਪੰਜ ਤੇ ਉਹਨਾਂ ਨੇ ਮੈਨੂੰ ਸਾਈਡ ਮਾਰੀ। ਮੈਂ ਫੁੱਟਪਾਥ 'ਤੇ ਡਿੱਗ ਗਿਆ ਤੇ ਮੈਂ ਆਪਣੇ ਉੱਠਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਲੱਤਾਂ ਲੁੱਤਾਂ ਮਾਰ ਕੇ ਫਿਰ ਥੱਲੇ ਡਿੱਗ ਗਿਆ ਤੇ ਬੁਲਟ ਉਹਨਾਂ ਕੋਲ ਸਟਾਰਟ ਨਹੀਂ ਹੋਇਆ। ਤੇ ਬੁਲਟ ਸਟਾਰਟ ਹੋਣ ਤੋਂ ਪਹਿਲਾਂ ਉਹ ਗੱਡੀ 'ਚ ਬਹਿ ਗਏ ਮੁੰਡੇ, ਸਟਾਰਟ ਨਹੀਂ ਹੋਇਆ ਜਦੋਂ, ਤੇ ਉਹਨਾਂ ਨੇ ਇੱਕ ਮੁੰਡੇ ਨੇ ਫਿਰ ਕਿਹਾ, ਕਹਿੰਦਾ ਜਾ ਜਾ ਕੇ ਚੈੱਕ ਤੇ ਕਰ ਸਟਾਰਟ ਹੁੰਦਾ ਕਿ ਨਹੀਂ ਹੁੰਦਾ ਬੁਲਟ। ਤੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਮੈਂ ਚਾਬੀ ਨਹੀਂ ਦਿੱਤੀ ਉਹਨਾਂ ਨੂੰ ਤੇ ਉਹਨਾਂ ਨੇ ਪਿਸਟਲ ਰੱਖਿਆ ਮੱਥੇ ਦੇ ਤੇ ਚਾਕੂ ਕੱਢਿਆ। ਤੇ ਫਿਰ ਮੈਂ ਅਤੁਲ ਸ਼ਰਮਾ ਆ ਜੀ, ਮੈਂ ਨਿਰਮਾਣ ਹੋਸਪਿਟਲ 'ਤੇ ਰਿਸੈਪਸ਼ਨ 'ਤੇ ਜੋਬ ਕਰਦਾ ਆ।
ਕੀ ਗੱਲ ਹੋਈ ਸਰ? ਹਾਂਜੀ।
ਤੇ ਮੈਂ ਰਾਤੀ ਨਿਰਮਾਣ ਹੋਸਪਿਟਲ ਤੋਂ ਰੋਟੀ ਲੈਣ ਜਾ ਰਿਹਾ ਸੀ ਸਟੇਸ਼ਨ 'ਤੇ, ਤੇ ਆਪਣੇ ਜਿਹੜਾ ਕਿ ਨੋਵਲਟੀ ਚੌਂਕ ਆ ਉਸ ਤੋਂ ਅੱਗੇ ਆ ਕੇ ਇੱਕ ਚੌਂਕ ਹੋਰ ਆ ਜਿਹੜਾ ਸੰਗਮ ਜਿਹੜਾ ਫਿਲਮ ਹੈਗਾ ਆ, ਉੱਧਰ ਨੂੰ ਜਾਂਦਾ ਰਸਤਾ ਉਹ। ਤੇ ਮੈਂ ਥੋੜ੍ਹਾ, ਹਾਂਜੀ, ਨਰੂਲਾ ਰੈਸਟੋਰੈਂਟ ਹੈ, ਉਸ ਤੋਂ ਥੋੜ੍ਹਾ ਜਿਹਾ ਮੈਂ ਅੱਗੇ ਗਿਆ ਆ ਤੇ ਮੈਂ ਬੁਲਟ 'ਤੇ ਜਾ ਰਿਹਾ ਆਰਾਮ ਨਾਲ ਆਪਣੇ।
ਇਨਮ ਸਿਨੇਮੇ ਵਾਲਾ ਪਾਸਾ? ਨਰੂਲਾ ਹੋਟਲ ਦੇ ਲਾਗੇ ਜਿਹੜਾ?
ਨਰੂਲਾ ਹੋਟਲ ਦੇ ਲਾਗੇ ਪਹੁੰਚਿਆ ਵਾਂ ਤੇ ਬੁਲਟ 'ਤੇ ਜਾ ਰਿਹਾ, ਪਿੱਛੋਂ ਇੱਕ ਵਰਨਾ ਗੱਡੀ 'ਚ ਚਾਰ ਪੰਜ ਮੁੰਡੇ ਆਏ ਆ।
ਹਾਂਜੀ।
ਉਹਨਾਂ ਨੇ ਗੱਡੀ ਮਾਰੀ ਆ ਵਿੱਚ ਤੇ ਮੈਂ ਡਿੱਗ ਗਿਆ ਥੱਲੇ ਫੁੱਟਪਾਥ 'ਤੇ। ਤੇ ਬਾਅਦ 'ਚ ਉਹਨਾਂ ਨੇ ਮੇਰੀ ਜੇਬ 'ਚੋਂ ਫੋਨ ਵੀ ਕੱਢ ਲਿਆ। ਮੇਰੇ ਕੋਲ 53,000 ਰੁਪਈਆ ਹੈਗਾ ਸੀ ਰਿਸੈਪਸ਼ਨ ਦਾ।
ਕਿੰਨੇ ਜਾਣੇ ਸੀ ਉਹ?
ਉਹ ਸਰ ਚਾਰ ਪੰਜ ਦੇ ਮੁੰਡੇ ਸੀ।
ਉਹਨਾਂ ਚੋਂ ਕਿਸੇ ਦੀ ਪਛਾਣ ਹੈਗੀ ਹੈ?
ਨਹੀਂ ਸਰ, ਪਛਾਣ ਕਿਸੇ ਦੀ ਨਹੀਂ ਉਹਨਾਂ 'ਚੋਂ।
ਗੱਡੀ ਨੰਬਰ ਉਹਨਾਂ ਦਾ?
ਗੱਡੀ ਨੰਬਰ ਨਹੀਂ ਨੋਟ ਹੋਇਆ। ਗੱਡੀ ਵਾਈਟ ਕਲਰ ਦੀ ਵਰਨਾ ਹੈਗੀ ਉਹਨਾਂ ਦੀ ਤੇ ਆ ਕਿ ਸੰਤਰੀ ਪਰਨੇ ਬੰਨੇ ਉਹਨਾਂ ਨੇ ਮੂੰਹ 'ਤੇ ਸਾਰਿਆਂ ਨੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਵੀਰ ਜੀ?
ਸਰ ਇਹ 11, ਸਾਢੇ 11 ਵਜੇ ਦਾ ਟਾਈਮ ਸੀ ਇਹ।
ਉਹਨਾਂ ਕੋਲ ਕੋਈ ਹਥਿਆਰ ਹਥੂਰ ਵੀ ਹੈਗਾ ਸੀ?
ਹਥਿਆਰ ਉਹਨਾਂ ਨੇ ਪਿਸਟਲ ਰੱਖੀ ਸੀ ਸਰ ਮੇਰੇ ਮੱਥੇ 'ਤੇ, ਤੇ ਫਿਰ ਮੈਂ ਉਹਨਾਂ ਨੂੰ ਬੁਲਟ ਦੀ ਚਾਬੀ ਦੇ ਦਿੱਤੀ।
ਹਾਂਜੀ।
ਤੇ ਪਹਿਲਾਂ ਮੈਂ ਚਾਬੀ ਦਿੱਤੀ ਨਹੀਂ ਮੈਂ ਉਹਨਾਂ ਨੂੰ, ਤੇ ਜਦੋਂ ਉਹਨਾਂ ਨੇ ਪਿਸਟਲ ਰੱਖੀ ਤੇ ਚਾਕੂ ਵਗੈਰਾ ਕੱਢਿਆ ਉਹਨਾਂ ਨੇ।
ਸਾਰਿਆਂ ਕੋਲ ਪਿਸਟਲ ਵਗੈਰਾ ਹੀ ਆ?
ਨਹੀਂ ਸਰ, ਇੱਕੋ ਨੇ ਰੱਖੀ ਵਾ ਮੇਰੇ ਮੱਥੇ 'ਤੇ।
ਹਾਂਜੀ, ਤੇ ਦਾਤਰ ਵਗੈਰਾ ਵੀ ਇਹਨਾਂ ਕੋਲ ਹੈਗਾ?
ਦਾਤਰ ਵਗੈਰਾ ਕੁਛ ਨਹੀਂ ਹੈਗਾ, ਬਸ ਪਿਸਟਲ ਤੇ ਉਹਨਾਂ ਨੇ ਚਾਕੂ ਹੀ ਕੱਢਿਆ ਉਹਨਾਂ ਨੇ।
ਹਾਂਜੀ।
ਕੀ ਕਿਹਾ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਬਾਏ ਕਿਹਾ ਕਿ ਚਾਬੀ ਦੇ ਰਹੇ, ਮੈਂ ਚਾਬੀ ਨਹੀਂ ਦੇ ਰਿਹਾ ਉਹਨਾਂ ਨੂੰ ਬੁਲਟ ਦੀ, ਤੇ ਉਹਨਾਂ ਨੇ ਬਸ ਮੇਰੇ ਕੋਲ ਚਾਬੀ ਲੈ ਲਈ ਪਿਸਟਲ ਸਿਰ 'ਤੇ ਰੱਖ ਕੇ, ਤੇ ਬਾਕੀ ਇਹ ਲਾਗੇ ਖਲੋਤੇ ਸੀ ਦੁਨੀਆ।
ਹੂੰ।
ਕਿੰਨੀ ਕੁ ਉਮਰ ਸੀ ਮੁੰਡਿਆਂ ਦੇ ਜਿਨ੍ਹਾਂ ਨੇ?
ਮੁੰਡੇ 25-26 ਸਾਲ ਦੇ ਹੋਣੇ ਵੱਧ ਜ਼ਿਆਦਾ ਨਹੀਂ।
ਕੋਈ ਨਸ਼ੇੜੀ ਲੱਗਦੇ ਸੀ ਕਿ ਕੀ?
ਨਸ਼ੇੜੀ ਲੱਗਦੇ ਸੀ ਅਮਲੀ।
ਮੂੰਹ ਮਾਂ ਬੰਨੇ ਸੀਗੇ ਖੁੱਲੇ?
ਮੂੰਹ ਸਾਰੇ ਬੰਨੇ, ਸੰਤਰੀ ਰੰਗ ਦੇ ਪਰਨੇ ਬੰਨੇ ਸੀ ਸਾਰਿਆਂ ਨੇ।
ਚਾਰ ਚਾਰ ਬੰਦੇ ਸੀ?
ਸੰਤਰੀ ਰੰਗ।
ਚਾਰ ਬੰਦੇ ਸੀ, ਪੰਜਵਾਂ ਡਰਾਈਵਰ ਸੀ।
ਅੱਛਾ, ਪੰਜ ਬੰਦੇ ਆਏ ਸੀ।
ਹਾਂਜੀ।
ਤੇ ਗੱਡੀ ਵਰਨਾ ਸੀ?
ਗੱਡੀ ਵਰਨਾ ਸੀ ਤੇ ਉਹਨਾਂ ਨੇ ਉਤਰ ਕੇ ਮੈਨੂੰ ਮਤਲਬ ਕਿ ਕੁੱਟਿਆ ਮਾਰਿਆ ਵੀ ਆ, ਪੈਸੇ ਪੂਸੇ ਸਾਰਾ ਕੁਛ ਖੋਇਆ ਉਹਨਾਂ ਨੇ।
ਤੁਸੀਂ ਬੁਲਟ ਤੇ ਸੀ, ਉਹਨੇ ਪਹਿਲੇ ਤੁਹਾਨੂੰ?
ਹਾਂਜੀ, ਪਹਿਲਾਂ ਸਾਈਡ ਮਾਰੀ ਉਹਨਾਂ ਨੇ ਤੇ ਮੈਨੂੰ ਫੁੱਟਪਾਥ 'ਤੇ ਸੁੱਟਤਾ ਆ।
ਤੁਹਾਡੇ ਨਾਲ ਕੁੱਟਮਾਰ ਵੀ ਕੀਤੀ?
ਕੁੱਟ ਮਾਰ ਵੀ ਕੀਤੀ ਆ ਤੇ ਹਾਂਜੀ, ਮੈਂ ਇਕੱਲਾ ਸੀ ਭਾਜੀ।
ਤੁਸੀਂ ਇਕੱਲੇ ਸੀ ਭਾਜੀ? ਅੱਛਾ ਜੀ।
ਤੇ ਸੱਟਾਂ ਸੁੱਟਾਂ ਲੱਗੀਆਂ, ਉਹਨਾਂ ਨੇ ਰੋਡ 'ਤੇ ਸੁੱਟਿਆ ਵਾ ਤੇ ਉਸ ਤੋਂ ਬਾਅਦ ਮੈਂ ਚੌਂਕ ਤੋਂ ਪੈਦਲ ਵਾਪਸ ਆ ਗਿਆ ਨੋਵਲਟੀ ਚੌਂਕ ਤੱਕ ਆਟੋ ਕਰਕੇ, ਤੇ ਮੈਂ ਹੋਸਪਿਟਲ ਨੂੰ ਜਾ ਰਿਹਾ ਸੀ ਤੇ ਰਸਤੇ ਇੱਕ PCR ਵਾਲੀ ਗੱਡੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ, ਮੇਰੇ ਨਾਲ ਇਸ ਤਰ੍ਹਾਂ ਗੱਲ ਹੋਈ ਆ, ਤੇ ਉਹ ਮੈਨੂੰ ਗੱਡੀ 'ਚ ਬਿਠਾ ਕੇ ਤੇ ਇੱਥੇ ਛੱਡ ਗਏ ਆ ਥਾਣੇ, ਤੇ ਇਹਨਾਂ ਨੂੰ ਉਲਟਾ ਕਹਿੰਦੇ ਆ ਕਿ ਇਹਨੇ ਨਸ਼ਾ ਕੀਤਾ ਹੈ ਜੀ ਮੁੰਡੇ ਨੇ।
ਹੂੰ। ਅੱਛਾ।
ਮੈਨੂੰ ਇੱਥੇ ਥਾਣੇ ਛੱਡ ਗਏ ਆ।
ਪੀਸੀਆਰ ਵਾਲੇ ਕਹਿੰਦੇ?
PCR ਵਾਲੇ, ਹਾਂਜੀ।
ਅੱਛਾ।
ਉਹਨਾਂ ਦਾ ਗੱਡੀ ਦਾ ਨੰਬਰ 9626 ਕਿ 2696 ਨੰਬਰ ਹੈ ਉਹਨਾਂ ਦਾ।
ਅੱਛਾ, ਕਿਹਨਾਂ ਦਾ ਪੀਸੀ?
PCR ਵਾਲੇ ਗੱਡੀ ਦਾ।
ਅੱਛਾ ਜੀ।
ਤੇ ਉਹ ਮੈਨੂੰ ਇੱਥੇ ਥਾਣੇ ਛੱਡ ਗਏ ਆ ਤੇ ਉਹ ਕਹਿੰਦੇ ਕਿ ਇਹ ਮੁੰਡੇ ਨੇ ਨਸ਼ਾ ਕੀਤਾ ਵਾ, ਤੇ ਮੈਂ ਅੱਗੋਂ ਉਹਨਾਂ ਨੂੰ ਕਹਿ ਤਾ, ਮੈਂ ਸਰ ਮੇਰਾ ਮੁਲਾਜ਼ਮ ਉਹ ਕਰਾ ਲਓ, ਮੁਲਾਜ਼ਾ ਕਰਾ ਲਓ।
ਮੁਲਾਜ਼ਾ ਕਰਾ। ਹੂੰ।
ਤੇ ਮੈਂ ਕਿਹਾ ਚੈੱਕ ਕਰ ਲੈਂਦੇ ਕਿ ਨਸ਼ਾ ਤੁਸੀਂ ਕੀਤਾ ਕਿ ਮੈਂ ਕੀਤਾ।
ਅੱਛਾ, ਤੁਸੀਂ ਹਸਪੀਟਲ ਜੌਬ ਕਰਦੇ, ਰੋਟੀ ਲੈਣ ਜਾਂਦੇ?
ਰਿਸੈਪਸ਼ਨ ਤੇ। ਹਾਂਜੀ, ਮੈਂ ਰੋਟੀ ਲੈਣ ਜਾ ਰਿਹਾ ਸੀ।
ਠੀਕ ਆ।
ਹਾਂਜੀ, ਤੇ ਹੋਸਪਿਟਲ ਦਾ ਕੈਸ਼ ਮੇਰੇ ਕੋਲ ਪਿਆ ਸੀ, ਰਿਸੈਪਸ਼ਨ ਦਾ 53,000 ਰੁਪਈਆ ਸੀ। ਉਹਨਾਂ ਨੇ ਉਹ ਵੀ ਖੋਹ ਲਿਆ ਆ, ਬੁਲਟ ਵੀ ਲੈ ਲਿਆ ਆ ਤੇ ਫੋਨ ਵੀ ਲੈ ਗਏ ਆ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਫੋਨ ਕਿਹੜਾ ਸੀ ਭਾਜੀ?
ਫੋਨ ਭਾਜੀ ਮੇਰਾ Oppo A5s ਸੀ।
ਅੱਛਾ ਜੀ, ਹੁਣ ਪੁਲਿਸ ਨੂੰ ਇਸ ਤੁਹਾਡੇ ਵੱਲ ਕੰਪਲੇਂਟ ਲਿਖਾ ਦੀ ਗਈ ਹੈ?
ਪੁਲਿਸ ਨੂੰ ਆਪਾਂ ਸਰ ਰਾਤੀ ਇਨਫੋਰਮ ਕਰਤਾ ਸੀ।
ਕੋਈ ਲਾਗੇ ਛਾਗੇ ਸੀਸੀਟੀਵੀ ਕੈਮਰਾ ਵਗੈਰਾ ਲੱਗਾ ਕੋਈ?
ਹਾਂਜੀ ਸਰ, ਸਾਰਾ ਕੈਮਰਾ ਫੁਟੇਜ ਵਗੈਰਾ ਆਪਾਂ ਦੇਖ ਲਈ ਸਾਰਾ ਕੁਛ।
ਠੀਕ, ਹੁਣ ਥਾਣੇ ਆਏ ਤੁਸੀਂ?
ਹਾਂਜੀ ਹਾਂਜੀ ਨਹੀਂ, ਫੁਟੇਜ ਨਹੀਂ ਹੈਗੀ ਸਾਡੇ ਕੋਲ।
ਤੁਹਾਡੇ ਫੁਟੇਜ ਵਗੈਰਾ ਹੈਗੀ ਹੈ?
ਪੁਲਿਸ ਵਾਲਿਆਂ ਨੂੰ
ਹਾਂਜੀ, ਪੁਲਿਸ ਵਾਲੀ ਕੰਪਲੇਂਟ ਹੋ ਗਈ ਹੈ, ਰਾਤ ਦੀ ਹੋ ਗਈ ਇਹਨਾਂ ਨਾਲ ਸਾਰਾ।
ਹੁਣ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਆਪਾਂ ਮੰਗ ਇਹੀ ਕਰਦੇ ਹਾਂ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ ਤੁਹਾਡਾ?
ਭਾਈ ਨੁਕਸਾਨ ਤਾਂ ਘੱਟੋ ਘੱਟ 2.5-3 ਲੱਖ ਰੁਪਏ ਦਾ ਹੋ ਗਿਆ ਜੀ।
2.5-3 ਲੱਖ ਰੁਪਏ ਦਾ ਨੁਕਸਾਨ ਹੋਇਆ।
ਹਾਂਜੀ ਭਾਜੀ, ਕਿਉਂਕਿ ਵਾ ਪੈਸੇ ਹੀ 53,000 ਰੁਪਈਆ, ਫੋਨ ਵੀ ਸੀ ਆਪਣੇ ਕੋਲ, ਬਾਕੀ ਜਿਹੜੀਆਂ ਸੱਟਾਂ ਲਾਈਆਂ ਉਹ ਵੱਖਰੀਆਂ ਲਾਈਆਂ ਉਹਨਾਂ ਨੇ।
ਠੀਕ।
ਹੁਣ ਇਹ ਆ ਕਿ ਬਸ ਸਾਡਾ ਸਮਾਨ ਵਾਪਸ ਜਲਦੀ ਜਲਦੀ ਵਾਪਸ ਕੀਤਾ ਜਾਵੇ ਤੇ ਉਹਨਾਂ ਨੂੰ ਮੁੰਡਿਆਂ ਨੂੰ ਸਜ਼ਾ ਦਵਾਈ ਜਾਵੇ ਬਸ।
ਮੈਂ ਸਾਰਿਆਂ ਨੇ ਮੂੰਹ ਪਰਨਾ ਬੰਨਿਆ।
ਸਾਰਿਆਂ ਨੇ ਮੂੰਹ 'ਚ ਸੰਤਰੀ ਰੰਗ ਦੇ ਪਰਨੇ ਬੰਨੇ ਸੀ ਜੀ।
ਇਹ ਸਾਡੇ ਕੋਲ ਜਿਹੜਾ ਅਤੁਲ ਸ਼ਰਮਾ ਆ, ਸਨ of Ramesh Kumar, ਜੋ ਸੰਧੂ ਕਾਲੋਨੀ ਬਟਾਲਾ ਰੋਡ ਦਾ ਰਹਿਣ ਵਾਲਾ ਆ, ਇਹਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਵਰਨਾ ਕਾਰ ਉਹਦੇ ਜੋ ਇਹਨੂੰ ਚੇਜ਼ ਕੀਤਾ ਤੇ ਇਹਨੂੰ ਵਰਨਾ ਕਾਰ ਵਾਲਿਆਂ ਨੇ ਰੋਕ ਕੇ ਇਹਦਾ ਬੁਲਟ, ਮੋਬਾਈਲ ਤੇ ਕੁਝ ਪੈਸੇ ਜਿਹੜੇ ਹੈਗੇ ਆ ਉਹ ਸਨੈਚ ਕੀਤੇ ਆ। ਬਾਕੀ ਇਹਦੇ ਸੰਬੰਧ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਇਹਦਾ ਸਟੇਟਮੈਂਟ ਲੈ ਕੇ ਉਹਦੇ ਮੁਤਾਬਕ ਜਿਹੜੀ ਹੈਗੀ ਆ FIR register ਕਰਕੇ ਤੇ ਜਲਦੀ ਤੋਂ ਜਲਦੀ ਵਾਰਦਾਤ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਕਿੰਨੇ ਕੁ ਬੰਦੇ ਸੀ ਸਰ?
ਇਹਦੇ ਦੱਸਣ ਮੁਤਾਬਕ ਤਿੰਨ ਕੁ ਅਨਨੋਨ ਬੰਦੇ ਹੈਗੇ ਆ। ਬਾਕੀ ਪ੍ਰੋਪਰਲੀ ਹੁਣ ਅੱਗੇ ਸਾਰੇ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਕਲੀਅਰ ਹੋਏਗਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ ਹੋਵੇ?
ਸਾਡੀ ਚੱਲ ਰਹੀ ਹੈ, ਕਲੂਜ਼ ਹੈਗੇ ਆ, ਬਾਕੀ ਪ੍ਰੋਪਰਲੀ ਕਰ ਰਹੇ ਆ ਸਾਰਾ ਫੋਲੋ ਅਪ ਤੇ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਟਰੇਸ ਕਰ ਲਾਂਗੇ।
ਸਰ, ਉਹਨਾਂ ਕੋਲ ਵੈਪਨ ਵੂਪਨ ਵੀ ਦੱਸੇ ਜਾ ਰਹੇ ਵੀ ਹੈਗੇ ਸੀ ਉਹਨਾਂ ਕੋਲ।
ਇਹਦੇ ਬਾਰੇ ਇਹਦੇ ਕੋਲ ਕੰਪਲੇਨੈਂਟ ਕੋਲ ਸਾਰੀ ਗੱਲ ਕਲੀਅਰ ਕਰਦੇ ਆ ਕਿ ਕੋਈ ਤੇਜ਼ ਧਾਰ ਜਾਂ ਕੋਈ ਕਿਸੇ ਕਿਸਮ ਦਾ ਕੋਈ ਵੈਪਨ ਉਹਦੇ ਕੋਲ ਹੈਗਾ ਹੈ, ਫਿਰ ਉਹਦੇ ਅਕੋਰਡਿੰਗਲੀ ਅੱਗੇ ਅਸੀਂ ਐਕਸ਼ਨ ਲਵਾਂਗੇ।